ਉਹ ਫੇਰ ਵਿਰੋਧ ਕਰਦੇ, ਉਹ ਦਰ ਫਟਾ ਵਾ ਤੁਹਾਡੇ ਏਰੀਏ 'ਚ। ਉਹ ਸਾਡਾ ਵਿਕਾਸ ਬੱਗਾ ਮਾਰ ਦਿੱਤਾ, ਉਹ ਫਟਾ ਤੁਹਾਡੇ ਏਰੀਏ ਦੇ। ਨਰਿੰਦਰ ਮੋਦੀ ਜਿੰਦਾਬਾਦ।
ਕਿਸਾਨ ਨਹੀਂ ਹੈ ਸਾਡਾ, ਬੇਲਾ ਕਿਸਾਨ ਨਹੀਂ ਹੈ ਸਾਡਾ, ਹਰੀਆਲ ਚੰਦਪੁਰ ਕਿਸਾਨ ਨਹੀਂ ਹੈ। ਇਹ ਸਾਰੇ ਨਹੀਂ ਆ ਰਹੇ, ਇਹਨਾਂ ਨੂੰ ਕਿਆ ਤਕਲੀਫ ਉਹਦੇ ਵਿੱਚ ਫਿਰ ਗਲਤ ਬੋਲਣ ਦੀ? ਬੈਠੇ ਦੋ ਚਾਰ ਬੰਦੇ ਟਾਈਮ ਲੈਣ, ਗੱਲ ਕਰਨ ਆ ਕੇ, ਜੋ ਵੀ ਟੇਬਲ ਤੇ ਗੱਲ ਕਰਨੀ ਕਰਨ। ਇੱਕ ਮੁੱਦਾ ਥੋੜਾ ਨਹੀਂ ਹੈ, 4 ਘੰਟੇ ਤੱਕ ਲਾ ਦੋ ਮੁਰਦਾਬਾਦ ਦੇ ਨਾਰੇ, ਜਿੱਥੇ ਚੱਲ ਕੇ ਲਾ ਦੋ ਨਾਰੇ। Punjab ਦੀ ਤਰੱਕੀ ਹੋਣ ਤੋਂ Punjab ਦਾ ਨੁਕਸਾਨ ਨਾ ਕਰੋ। ਜ਼ਿੰਮੇਦਾਰ ਨਹੀਂ ਬੈਠੇ ਸਾਰਾ ਚੰਗਰੀ।
ਨਹੀਂ, ਉਹ ਤੁਹਾਨੂੰ ਉਹ ਸਵਾਲ ਪੁੱਛਣਾ ਇਹਨਾਂ ਨੇ ਪੁੱਛ ਨਹੀਂ ਸਕਦੇ ਜੀ ਉਹ ਲੀਡਰਾਂ ਸਵਾਲ।
ਕਿਆ ਸਵਾਲ ਪੁੱਛਣਾ ਲੀਡਰਾਂ ਤੇ? ਇੱਥੇ ਪਰਸਨਲ ਮੀਟਿੰਗ ਰੱਖੀ ਗਈ, ਗੰਦ ਪਾਉਣ ਦਾ ਕੀ ਮਤਲਬ ਹੈ ਇਹਨਾਂ ਦਾ?
ਕੀ
ਨਹੀਂ, ਉਹ ਕਹਿੰਦੇ ਅਸੀਂ ਪਬਲਿਕ ਪਲੇਸ ਤੇ ਖੜੇ ਆ ਕਹਿੰਦੇ।
ਬੈਠ ਸਾਹਿਬ ਅਸੀਂ ਬੈਠੇ ਟੇਬਲ ਤੇ ਆ ਪਬਲਿਕ ਵੈਸੇ ਕਿਹੜੇ ਸਾਈਡ ਤੇ ਖੜਨੇ, ਦੁਨੀਆ ਆ ਰਹੀ ਹੈ।
ਸੰਵਿਧਾਨ ਸਾਰਿਆਂ ਨੂੰ ਹੱਕ ਦਿੰਦਾ, ਉਹਨਾਂ ਨੂੰ ਹੱਕ ਨਹੀਂ ਹੈ।
ਸੰਵਿਧਾਨ ਇਹ ਹੱਕ ਨਹੀਂ ਦਿੰਦਾ ਕਿ ਤੁਸੀਂ ਇੱਥੇ ਮੀਟਿੰਗ ਰੱਖੀ ਪਿੰਡਾਂ 'ਚ ਲੋਕਾਂ ਨੇ।
ਨਹੀਂ, ਸੰਵਿਧਾਨ ਉਹਨਾਂ ਨੂੰ ਹੱਕ ਨਹੀਂ ਦਿੰਦਾ ਸਵਾਲ ਪੁੱਛਣ ਦੇ। ਮੈਂ ਤੁਹਾਨੂੰ ਪੁੱਛਣਾ
ਪੁੱਛਣਾ ਤਾਂ ਬਥੇਰੇ ਮੌਕੇ ਤੇ ਉਹਨਾਂ ਨੂੰ ਬਾਰ-ਬਾਰ ਬੁਲਾਇਆ। ਇਹਨਾਂ
ਕਿੱਥੇ ਬੁਲਾਇਆ ਜੀ?
ਕਿੱਥੇ?
ਕਿਉਂ ਨਹੀਂ ਬੁਲਾਇਆ? ਸੈਂਟਰ ਗਵਰਨਮੈਂਟ ਨੇ ਕਿੰਨੇ ਮੰਤਰੀ ਨਾਲ ਬੁਲਾਏ?
ਉਹ ਕਹਿੰਦੇ ਸਾਨੂੰ ਸੰਭੂ ਬਾਰਡਰ ਤੇ ਕਹਿੰਦੇ ਸਾਨੂੰ ਬੰਦ ਕਰਤਾ, ਅੰਦਰ ਵੜਨ ਨਹੀਂ ਦਿੱਤਾ।
ਕਿੱਥੇ ਨਹੀਂ ਬੁਲਾਏ? ਕਿੰਨੀ ਵਾਰ ਦੀ ਮੀਟਿੰਗ ਹੋਦੀ ਉਹਦੇ ਨਾਲ ਆਪਣੇ ਸਾਹਿਬ ਸਾਰੇ ਮੰਤਰੀ ਨਾਲ ਇੱਥੇ ਕਿਆ ਮੀਟਿੰਗ ਕਰਨੀ ਇਹਨਾਂ ਨੇ?
ਉਹ ਕਹਿੰਦੇ ਸੰਭੂ ਸਾਨੂੰ ਸੰਭੂ ਬਾਰਡਰ ਨਹੀਂ ਲੱਗਣ ਦਿੱਤਾ।
ਕਿਆ ਲੈਣਾ ਇੱਥੇ ਸਾਤੇ? ਅਸੀਂ ਨਹੀਂ ਕਿਸਾਨ ਇਹਨਾਂ ਗਲਤੀ ਨਾ ਪਾਓ ਵੋਟਾਂ ਪਾਈ ਨਾ, ਰੌਲਾ ਜਿਹੜਾ ਪਾਣਾ ਇਹਨਾਂ ਨੇ।
ਕੀ ਵੋਟਾਂ ਇਹਨਾਂ ਤੋਂ ਨਹੀਂ ਲਓਗੇ ਜੀ? ਵੋਟਾਂ ਇਹਨਾਂ ਨੂੰ ਨਹੀਂ ਨਹੀਂ ਪਾਵੇ ਵੋਟ
ਇਹ ਵੋਟਾਂ ਵਾਲੇ ਹੈ
ਤੁਸੀਂ ਇਹਦਾ ਮਤਲਬ ਕਿਸਾਨਾਂ ਤੇ ਵੋਟਾਂ ਮੰਗੂਗੇ ਨਹੀਂ?
ਤੁਹਾਨੂੰ ਇਹਨਾਂ ਦੀ ਵੋਟਾਂ ਦੀ ਲੋੜ ਨਹੀਂ ਹੈਗੀ।
ਕਿਸਾਨਾਂ ਦੀ ਵੋਟਾਂ ਦੀ ਲੋੜ ਹੈ। ਜਿਹੜੇ ਕਿਸਾਨ ਹੈ ਉਹਨਾਂ ਨੂੰ ਵੋਟ ਪਾਣੀ ਸਾਨੂੰ। Punjab ਦੇ ਕਿਸਾਨ ਸਵਾਗਤ ਕਰ ਰਹੇ, ਇਹ ਕਿਸਾਨ ਹੀ ਨਹੀਂ ਹੈ।
ਇਹਨਾਂ ਦੀ ਵੋਟਾਂ ਦੀ ਲੋੜ ਨਹੀਂ ਤੁਹਾਨੂੰ। ਇੱਕ ਪਾਸੇ ਤੁਸੀਂ ਕਹਿ ਰਹੇ ਵੀ ਇਹਨਾਂ ਦੀ ਵੋਟਾਂ ਦੀ ਲੋੜ ਹੀ ਨਹੀਂ, ਕੀ ਕਰਨਾ ਇੱਥੇ?
ਗਲਤ ਹੈ ਜਿਹੜਾ ਰੌਲਾ ਪਾ ਰਹੇ। ਅਸੀਂ ਇਹ ਨਹੀਂ ਬੋਲਦੇ, ਅਸੀਂ ਨਹੀਂ ਬੋਲਿਆ ਵੋਟਾਂ।
ਇਹਨਾਂ ਦਾ ਹੈ ਨਹੀਂ, ਇਹਨਾਂ ਦਾ ਪੁੱਛਣ ਦਾ ਅਧਿਕਾਰ ਹੈ ਨਹੀਂ ਪੁੱਛਣ ਦਾ।
ਪਹਿਲੇ ਭਾਈ ਸਾਹਿਬ ਸੁਣੋ, ਅਸੀਂ ਇਹ ਨਹੀਂ ਬੋਲਿਆ ਕਿ ਵੋਟਾਂ ਨਹੀਂ ਹੈ। ਵੋਟਾਂ ਕਿਸਾਨਾਂ ਨੇ ਪਾਣੀ ਹੈ ਸਾਨੂੰ। ਕਿਸਾਨ ਜਿਹੜੇ ਉਹ ਵੋਟਾਂ ਪਾ ਰਹੇ।
ਇਹਦਾ ਮਤਲਬ ਤੁਹਾਨੂੰ ਸਵਾਲ ਪੁੱਛਣ ਦਾ ਕਿਸੇ ਨੂੰ ਸਵਾਲ ਪੁੱਛਣ ਦਾ ਅਧਿਕਾਰ ਨਹੀਂ ਹੈ ਕਿ ਇਹਦਾ ਮਤਲਬ।
ਇਹ ਪਚੜਖਾਨਾ ਪਾਉਣ ਵਾਲੇ ਜੇ ਪਾਰਟੀਆਂ ਨੇ ਆਗੂ ਬਣਾ ਕੇ ਭੇਜ ਦੇਣਾ ਹੈ, ਪਰ ਉਹ ਪਿੱਛੇ ਟਾਈਮ
ਉਹ ਕਹਿੰਦੇ ਅਸੀਂ ਸਵਾਲ ਪੁੱਛਣ ਆਏ ਆ।
ਸਵਾਲ ਪੁੱਛਣਾ ਫਿਰ ਰੌਲਾ ਕਾਹਨੂੰ ਪਾਇਆ? ਬੈਠਣ ਚੱਲ ਇੱਥੇ ਆ ਜਾਣਾ, ਉਹ ਤੇ ਸਵਾਲ ਪੁੱਛ ਲੈਣ।
ਉਹ ਕਹਿੰਦੇ ਸਾਡਾ ਸਵਾਲ ਦਾ ਜਵਾਬ ਦੇਣਾ, ਸਹੀ ਨਹੀਂ ਵੜ ਜਾਣਾ।
ਸਵਾਲ ਦਾ ਜਵਾਬ ਤਾਂ ਦਊਂਗਾ ਜਦ ਮੰਤਰੀ ਆਏਗਾ, ਬੈਠੇਗਾ, ਫਿਰ ਉਹਨੂੰ ਟਾਈਮ ਲੈ ਲੈਣੇ, ਦਵਾ ਦੂੰਗਾ ਟਾਈਮ ਇਹਨਾਂ ਨੂੰ, ਬੈਠ ਕੇ ਗੱਲ ਕਰ ਲੈਣ। ਜਿਹੜੇ ਇਹਦੇ ਪੰਜ ਸੱਤ ਬੰਦੇ ਆਗੂ ਉਹ ਬਾਤ ਕਰ ਲੈ ਯਾਰ। ਰੌਲਾ ਪਾ ਕੇ ਬਾਤ ਦਾ ਸਿਸਟਮ ਥੋੜਾ, ਲੜਾਈ ਵਧਾਉਣ ਵਾਲੀ ਗੱਲ ਹੈ। ਕੋਈ ਕਿਸਾਨਾਂ ਜਿੱਧਰ ਗਰਮ ਹੋਣਾ, ਕੋਈ ਉੱਧਰ ਗਰਮ ਹੋਣਾ, ਜੇ ਝਗੜਾ ਹੋ ਜਾਏ ਤਾਂ ਕੌਣ ਜ਼ਿੰਮੇਵਾਰ ਹੈ ਉਹਦਾ?
ਠੀਕ ਹੈ, ਓਕੇ।
ਹੈ ਜ਼ਿੰਮੇਵਾਰੀ ਇਹਦੀ? ਕੋਈ ਜ਼ਿੰਮੇਵਾਰੀ ਤਾਂ ਨਹੀਂ ਹੈ। ਬੈਠੇ ਦੋ ਚਾਰ ਕਿਸਾਨ ਭੇਜਣ, ਦੋ ਚਾਰ ਕਿਸਾਨ ਆਪਣੇ ਭੇਜ ਕੇ ਜਦ ਮੰਤਰੀ ਜੀ ਆ ਜਾਏਗਾ, ਆਪਣੀ ਮੀਟਿੰਗ ਕਰ ਲੇਗਾ, ਉਹਦਾ ਟਾਈਮ ਲੈ ਕੇ ਬਾਤ ਕਰ ਲੈਣ।
ਮੰਤਰੀ ਦਾ ਦੱਸਿਆ ਜਾ ਰਿਹਾ ਕੈਂਸਲ ਹੋ ਗਿਆ ਪ੍ਰੋਗਰਾਮ,
ਕਿਸਾਨ ਵੋਟਾਂ ਪਾ ਰਹੇ,
ਮੰਤਰੀ ਦਾ ਕਹਿੰਦੇ ਪ੍ਰੋਗਰਾਮ ਆਉਣਾ
ਦੱਸਿਆ ਜਾ ਰਿਹਾ
ਫਿਰ
ਕੈਂਸਲ ਹੋ ਗਿਆ।
ਕੈਂਸਲ ਹੋ ਗਿਆ।
ਇਹ ਰੌਲਾ ਕਾਹਨੂੰ ਪਾ ਰਹੇ ਆ? ਫਿਰ ਕਿਹਦੇ ਨਾਲ ਕਰਨੀ ਗੱਲ ਇਹਨਾਂ ਨੇ?
ਉਮੀਦ
ਸਾਡਾ ਆਪਣਾ ਪ੍ਰੋਗਰਾਮ ਹੈ, ਆਪਣੀ ਪਬਲਿਕ ਸਾਡੀ ਪਿੰਡਾਂ ਦੀ ਇਕੱਠੀ ਹੋਈ ਹੈ, ਆਪਸ ਵਿੱਚ ਗੱਲਾਂ ਕਰ ਲੈ ਕਰਨੀ ਹੈ, ਭੇਜ ਦਿਓ ਚਾਰ ਪੰਜ ਬੰਦੇ, ਅਸੀਂ ਬੈਠ ਕੇ ਵਿਸ਼ਾ ਕਰ ਲੈਂਦੇ ਜਿਹੜਾ ਕਰਨਾ। ਝਗੜਾ ਪਾਉਣ ਵਾਲੀ ਗੱਲ ਨਹੀਂ। ਕਿਸੇ ਦਾ ਫੰਕਸ਼ਨ ਹਰਾਸ ਕਰਨਾ, ਕਿਸੇ ਨੂੰ ਪਰਾਂ ਕਰਨਾ, ਮੁਰਦਾਬਾਦ ਦੇ ਨਾਅਰੇ ਲਾਣੇ, ਉਹ ਕਿਸਾਨੀ ਨਹੀਂ ਹੈ। ਕਿਸਾਨੀ ਹਿੱਤ 'ਚ ਉਹ ਹੈ ਕਿ ਆਪਣੀਆਂ ਮੰਗਾਂ ਰੱਖਣ ਬੰਦੇ ਦੀ ਤਰ੍ਹਾਂ ਪਿਆਰ ਨਾਲ ਬਾਤ ਕਰਨ। ਅਸੀਂ ਵੀ ਤਾਂ ਇਹਨਾਂ ਦੇ ਭਾਈ, ਅਸੀਂ ਕਿਸਾਨ ਨਹੀਂ ਹੈ। ਜੇ ਇਹਨਾਂ ਕੋਲ 10-20 ਕਿੱਲੇ ਹੋਣਗੇ ਤਾਂ 8-10 ਸਾਡੇ ਕੋਲ ਵੀ ਤਾਂ ਹੋਣਾ ਹੀ ਹੈ।
ਇਸ ਤਰ੍ਹਾਂ ਨਹੀਂ ਕਰਨਾ ਚਾਹੀਏ, ਗਲਤ ਹੈ।
ਭਾਜਪਾ ਦਾ ਇੱਥੇ ਨਹੀਂ ਸਗੋਂ ਸਮੁੱਚੇ ਦੇਸ਼ ਦੇ ਅੰਦਰ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਕਿ BJP ਜਿਹੜੀ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ, ਅੱਜ ਜਦੋਂ ਵੋਟਾਂ ਮੰਗਣ ਲਈ ਲੋਕਾਂ ਵਿੱਚ ਜਾਵੇ ਤਾਂ ਉਹਦਾ ਜਿਹੜਾ ਡਟ ਕੇ ਵਿਰੋਧ ਕਰੋ ਤੇ ਜਿਹੜੇ ਸਵਾਲ ਹੈ BJP ਨੂੰ ਜੋ ਸੰਯੁਕਤ ਮੋਰਚੇ ਨੇ ਸਾਨੂੰ ਸਵਾਲ ਪੁੱਛਣ ਲਈ ਦਿੱਤੇ ਹੈ, ਉਹ ਸਵਾਲ ਅਸੀਂ ਅੱਜ ਪੁੱਛਣ ਲਈ ਇੱਥੇ BJP ਦੇ ਲੀਡਰਾਂ ਕੋਲ ਆਏ ਆ ਕਿ ਬੇਈਮਾਨੋ, ਸਾਡੇ ਸਵਾਲਾਂ ਦਾ ਜਵਾਬ ਦਿਓ। ਤੁਸੀਂ ਕਿਸਾਨਾਂ ਦੇ 700 750 ਕਿਸਾਨਾਂ ਦੇ ਖੂਨ ਨਾਲ ਤੁਹਾਡੇ ਜਿਹੜੇ ਆ ਹੱਥ ਰੰਗੇ ਹੋਏ ਆ।
ਮੈਂ ਸਮਝਦਾ ਕਿ ਜਿਹੜਾ ਇਹ ਵਰਕਰਾਂ ਨੂੰ ਰੋਕਿਆ ਜਾ ਰਿਹਾ, ਇਹ ਇਦਾਂ ਨਹੀਂ ਹੋਣਾ ਚਾਹੀਦਾ। ਅਸੀਂ ਵੀ ਆਪਣੇ ਵਰਕਰਾਂ ਨਾਲ ਗੱਲ ਕਰਨੀ ਆ। ਇਹਨਾਂ ਦਾ ਸਵਾਲ ਆਇਆ ਸੀ ਕਿ ਕੈਂਡੀਡੇਟ ਸਵਾਲ ਜਵਾਬ ਕਰਕੇ ਜਾਵੇ। ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਵਰਕਰ ਮੀਟਿੰਗ ਤੋਂ ਬਾਅਦ ਜੇ ਤੁਸੀਂ ਕੋਈ 10 ਬੰਦੇ ਆਉਂਦੇ ਜੇ, ਤੁਹਾਡੀ ਗੱਲ ਕਰਵਾ ਦਿੰਦੇ ਆ। ਜੇ ਤੁਸੀਂ ਇੱਥੇ ਕਰਨਾ ਚਾਹੁੰਦੇ ਜੇ, ਅਸੀਂ ਤੁਹਾਡੀ ਗੱਲ ਕਰਵਾ ਦਿੰਦੇ ਆ, ਪਰ ਲਾਅ ਐਂਡ ਆਰਡਰ ਤੇ ਮੇਨਟੇਨ ਕਰਕੇ ਰੱਖਣ ਨਾ।
Subscribe to One India channel and never miss an update.